ਪੰਜਾਬੀ ਗਾਇਕ ਰਾਜਵੀਰ ਜਵੰਦਾ ਤੋਂ ਬਾਅਦ ਪੰਜਾਬ ਨੇ ਇੱਕ ਹੋਰ ਹੀਰਾ ਗਵਾ ਲਿਆ ਹੈ, ਜਿਸ ਦਾ ਨਾਮ Varinder Ghuman। ਕੱਲ ਬੀਤੀ ਸ਼ਾਮ ਨੂੰ ਖਬਰ ਆਉਂਦੀ ਹੈ ਕਿ Varinder Ghuman ਦਾ ਦੇਹਾਂਤ ਹੋ ਗਿਆ ਹੈ, ਹਾਰਟ ਅਟੈਕ ਜਿਸ ਦਾ ਕਾਰਨ ਦੱਸਿਆ ਗਿਆ। ਲੇਕਿਨ ਹੁਣ ਪਰਿਵਾਰ ਨੇ ਜਿਹੜੇ ਇਲਜ਼ਾਮ ਲਗਾਏ ਨੇ, ਤਸਵੀਰਾਂ ਵੀ ਦੇਖ ਸਕਦੇ ਹੋ, ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਦੋਂ ਮ੍ਰਿਤਕ ਦੇਹ Varinder Ghuman ਦੀ ਘਰੇ ਪਹੁੰਚਦੀ ਹੈ। ਤੁਸੀਂ ਇਸ ਗੱਲ ਦਾ ਖੁਦ ਸੋਚ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਅਚਨਚੇਤ ਕਿਸੇ ਦੀ ਮੌਤ ਹੋ ਜਾਣੀ, ਅਚਨਚੇਤ ਕੋਈ ਖਬਰ ਸਾਹਮਣੇ ਆ ਜਾਣੀ ਕਿ ਇੱਕ ਛੇ ਫੁੱਟ ਤੋਂ ਉੱਚਾ ਜਵਾਨ ਗੱਭਰੂ, ਜਿਸ ਦੀ ਚੌੜੀ ਛਾਤੀ ਹੈ, ਵੱਡੇ ਵੱਡੇ ਡੋਲੇ ਹੈ, ਇਹੋ ਜਿਹੀ ਦੇਹ ਜਿਹਨੂੰ ਅਸੀਂ ਕਹਿ ਸਕਦੇ ਹਾਂ ਡੋਲਿਆਂ 'ਚ ਜਾਨ, ਐਨੀ ਡੋਲਿਆਂ 'ਚ ਜਾਨ ਥੰਮ ਲਈਦਾ ਤੂਫਾਨ। ਇਹ ਗਾਣਾ ਜਿਹੜਾ ਇਸ Varinder Ghuman ਤੇ ਫਿਲਮਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਹ ਗਾਣੇ ਦੇ ਵਿੱਚ ਹੋਰ ਜੋਸ਼ ਪੈ ਗਿਆ ਸੀ ਜਦੋਂ Varinder Ghuman ਇਸ ਗਾਣੇ ਵਿੱਚ ਆਏ ਸੀਗੇ। ਉਸ ਤੋਂ ਬਾਅਦ ਕਹਿ ਸਕਦੇ ਹੋ ਕਿ ਬਾਲੀਵੁੱਡ ਤੱਕ ਪਹਿਚਾਣ ਰੱਖਦੇ ਸੀਗੇ। ਜਲੰਧਰ 'ਚ ਜੰਮੇ ਪਲੇ ਨੇ, ਜਲੰਧਰ ਜੰਮ ਪਲ ਕੇ ਆਪਣੇ ਸਰੀਰ ਨੂੰ ਇਹੋ ਜਿਹਾ ਬਣਾਉਣਾ, ਆਪਣੇ ਆਪ ਨੂੰ ਮਿਸਟਰ ਇੰਡੀਆ ਬਣਾਉਣਾ, ਬੋਡੀ ਬਿਲਡਰ ਬਣਾਉਣਾ, ਇੰਟਰਨੈਸ਼ਨਲ ਬੋਡੀ ਬਿਲਡਰ ਦੇ ਨਾਮ ਤੋਂ ਕਹਾਉਣ ਵਾਲੇ Varinder Ghuman ਇਸ ਦੁਨੀਆ ਤੇ ਨਹੀਂ ਰਹੇ। ਸਾਡੀ ਇਸ ਦੁਨੀਆ ਨੂੰ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਚਲ ਗਏ ਨੇ। ਲੇਕਿਨ ਪਰਿਵਾਰ ਦੇ ਵੱਲੋਂ ਜੋ ਹੁਣ ਗੱਲਾਂ ਸਾਹਮਣੇ ਆਈਆਂ, ਉਹਨਾਂ ਨੇ ਕਿਹਾ ਕਿ ਇੱਕ ਮਹਿਜ਼ ਸ਼ੋਲਡਰ ਇੰਜਰੀ ਸੀਗੀ, ਮੋਢੇ ਤੇ ਕੋਈ ਇੰਜਰੀ ਸੀਗੀ, ਉਸ ਦਾ ਇਲਾਜ ਕਰਵਾਉਣ ਗਏ ਸੀਗੇ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ, ਉਸ ਦੀ ਇੱਕ ਛੋਟੀ ਜਿਹੀ ਸਰਜਰੀ ਸੀਗੀ। ਲੇਕਿਨ ਹੁਣ ਜੋ ਪਰਿਵਾਰ ਦੇ ਵੱਲੋਂ ਇਲਜ਼ਾਮ ਲੱਗ ਰਹੇ ਨੇ ਕਿ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਇਹ ਸਭ ਕੁਝ ਹੋਇਆ ਹੈ। ਲੇਕਿਨ ਪਰਿਵਾਰ ਦੇ ਹਾਲਾਤ ਇਸ ਸਮੇਂ ਦੇਖੇ ਨਹੀਂ ਜਾ ਸਕਦੇ। ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਜਿਨ੍ਹਾਂ ਨੂੰ ਕੀ ਹਾਲੇ ਤੱਕ ਉਹ ਯਕੀਨ ਹੀ ਨਹੀਂ ਆ ਰਿਹਾ। ਜਦੋਂ ਆਸੇ-ਪਾਸੇ ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਹਾਲੇ ਇਸ ਗੱਲ ਦਾ ਯਕੀਨ ਹੀ ਨਹੀਂ ਹੋਇਆ ਕਿ Varinder Ghuman ਸਾਡੇ ਵਿੱਚ ਨਹੀਂ ਰਹੇ, ਕਿਉਂਕਿ ਕੱਲ੍ਹ ਹਾਲੇ ਸਿਵਾ ਇੱਕ ਜਲਿਆ, ਜੋ ਰਾਜਵੀਰ ਜਵੰਦਾ ਦਾ ਸਿਵਾ ਜਲਿਆ, ਉਸ ਤੋਂ ਬਾਅਦ ਸ਼ਾਮ ਨੂੰ ਇਹ ਖਬਰ ਦੂਸਰੀ ਆ ਜਾਂਦੀ ਹੈ ਕਿ ਇੱਕ ਹੀਰਾ ਹੋਰ ਪੰਜਾਬ ਨੇ ਆਪਣਾ ਗਵਾ ਲਿਆ। Varinder Ghuman international body builder ਨੇ, ਉਸ ਤੋਂ ਬਾਅਦ ਬਹੁਤ ਨਾਮ ਕਮਾਇਆ, ਬਾਲੀਵੁੱਡ 'ਚ ਵੀ ਕੰਮ ਕਰ ਚੁੱਕੇ ਨੇ, ਸਲਮਾਨ ਖਾਨ ਜਿਸ ਨੂੰ ਜਾਣਦਾ ਹੈ। ਤੇ ਸੋਚੋ ਤੁਸੀਂ ਕਿ ਪੰਜਾਬ ਦਾ ਨਾਮ ਕਿੰਨਾ ਰੋਸ਼ਨ ਕੀਤਾ ਉਸ ਗੱਭਰੂ ਜਵਾਨ ਪੁੱਤ ਨੇ। ਤੇ ਕਹਿ ਸਕਦੇ ਹੋ ਕਿ ਉਸ ਸਮੇਂ ਘਰ ਦੇ ਹਾਲਾਤ ਦੇਖ ਸਕਦੇ ਹੋ। ਹਾਲਾਂਕਿ ਪਰਿਵਾਰ ਦੇ ਵੱਲੋਂ ਜੋ ਕਿਹਾ ਗਿਆ, ਅੱਜ ਦੁਪਹਿਰ ਤਿੰਨ ਵਜੇ ਦਾ ਸਮਾਂ ਦਿੱਤਾ ਗਿਆ ਹੈ, ਮਾਡਲ ਟਾਊਨ ਜਲੰਧਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਉਹ ਅੰਤਿਮ ਸੰਸਕਾਰ ਹੋਏਗਾ, ਅੰਤਿਮ ਰਸਮਾਂ ਹੋਣਗੀਆਂ। ਲੇਕਿਨ ਇਹ ਪੰਜਾਬ ਨੂੰ ਇੱਕ ਵੱਡਾ ਝਟਕਾ ਕਹਿ ਸਕਦੇ ਹਾਂ ਕਿ ਜਿੱਥੇ ਇੱਕ ਗਾਇਕ ਜਾਂਦਾ ਹੈ ਜਿਹੜਾ ਕਿ ਮਾਂ ਬੋਲੀ ਨਾਲ ਪਿਆਰ ਕਰਦਾ ਹੋਇਆ, ਉੱਥੋਂ ਹੀ ਸਾਡਾ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ, ਜਿਹੜਾ ਕਿ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ ਕਿ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ Varinder Ghuman ਨੇ ਹਮੇਸ਼ਾ ਕਿਹਾ ਕਿ ਮੈਂ ਵੈਜ ਹਾਂ, ਕਿ ਮੈਂ ਸ਼ਾਕਾਹਾਰੀ ਬਾਡੀ ਬਿਲਡਰ ਹਾਂ, ਮੈਂ ਕਦੀ ਕੋਈ ਮਾਂਸ ਮੱਛੀ ਨਹੀਂ ਖਾਂਦਾ, ਨਾਨ ਵੈਜ ਬਾਡੀ ਬਿਲਡਰ ਨਹੀਂ ਸੀਗੇ ਤੇ ਸ਼ਾਕਾਹਾਰੀ ਹਾਂ ਤੇ ਸ਼ਾਕਾਹਾਰੀ ਚੀਜ਼ਾਂ ਖਾ ਕੇ ਮੈਂ ਆਪਣੀ ਸਿਹਤ ਨੂੰ ਇਸ ਤਰੀਕੇ ਨਾਲ ਬਣਾਉਂਦਾ। ਇੱਕ ਰੋਲ ਮਾਡਲ ਸੀਗੇ, ਬੜੇ ਲੋਕਾਂ ਦੇ ਰੋਲ ਮਾਡਲ ਰਹੇ ਨੇ। ਸੋ ਲੇਕਿਨ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ ਬੀਤੀ ਰਾਤ, ਬੀਤੀ ਸ਼ਾਮ ਜਿਹੜਾ Varinder Ghuman ਦਾ ਦੇਹਾਂਤ ਹੁੰਦਾ ਹੈ। ਲੇਕਿਨ ਹੁਣ ਆਖਿਰਕਾਰ ਪਰਿਵਾਰ ਕੀ ਕਹਿੰਦਾ ਹੈ, ਕਿਉਂਕਿ ਤਿੰਨ ਵਜੇ ਦਾ ਸਮਾਂ ਜਿਹੜਾ ਦਿੱਤਾ ਹੋਇਆ ਹੈ, ਉਹ ਸਮਾਂ ਦਿੱਤਾ ਹੋਇਆ ਅੰਤਿਮ ਸੰਸਕਾਰ ਦਾ, ਅੰਤਿਮ ਰਸਮਾਂ ਜਿਹੜੀਆਂ ਹੋਣਗੀਆਂ। ਜਿਹੜੀ ਮ੍ਰਿਤਕ ਦੇਹ ਉਹ ਘਰ ਪਹੁੰਚ ਗਈ ਹੈ ਜਮਸ਼ੇਰ ਖਾਸ ਪਿੰਡ ਜਲੰਧਰ ਦੇ ਕੋਲ, ਉੱਥੇ ਉੱਥੇ ਉਹਨਾਂ ਦੀ ਡੇਅਰੀ ਹੈ, ਜਿੱਥੇ ਕਿ ਉਹਨਾਂ ਨੇ ਆਪਣੇ ਗਾਵਾਂ ਮੱਝਾਂ ਰੱਖੀਆਂ ਹੋਈਆਂ ਸੀਗੀਆਂ। ਬਹੁਤ ਸਾਰੇ ਵੀਡੀਓਜ਼ ਵੀ ਉਹਨਾਂ ਦੇ ਸਾਹਮਣੇ ਆਉਂਦੇ ਸੀਗੇ ਕਿ ਜਦੋਂ ਉਹਨਾਂ ਗਾਵਾਂ ਦਾ ਦੁੱਧ ਕੱਚਾ ਪੀ ਜਾਂਦੇ ਸੀ ਬਾਲਟੀ ਵਿੱਚ। ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਰਹੀਆਂ ਨੇ। ਲੇਕਿਨ ਕਹਿ ਸਕਦੇ ਹੋ ਕਿ ਪੰਜਾਬ ਨੇ ਆਪਣਾ ਇੱਕ ਵੱਡਾ ਹੀਰਾ ਇੱਕ ਹੋਰ ਗਵਾ ਲਿਆ। ਰਾਜਵੀਰ ਜਵੰਦਾ ਤੋਂ ਬਾਅਦ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੰਟਰਨੈਸ਼ਨਲ ਬਾਡੀ ਬਿਲਡਰ Varinder Ghuman ਦਾ ਦੇਹਾਂਤ ਹੋ ਗਿਆ।